ਤਸਵੀਰਾਂ Daily news Shri Chamkaur Sahib ਤੇ ਤੁਹਾਡਾ ਸਵਾਗਤ ਹੈ। ਕੁਲਜੀਤ ਸਿੰਘ। ਤਸਵੀਰਾਂ ਦੇਖ ਸਕਦੇ ਹੋ ਤੁਸੀਂ। ਪਤਾ ਕਰ ਲੈ ਕਿਆ ਹੋਇਆ।
ਮੈਂ ਪੁੱਛ ਲਊਂਗਾ।
ਤਸਵੀਰਾਂ ਸ੍ਰੀ ਚਮਕੌਰ ਸਾਹਿਬ ਦੇ ਡੱਲਾ ਪਿੰਡ ਦੇ ਖੇਡ ਸਟੇਡੀਅਮ ਦੀਆਂ, ਜਿੱਥੇ ਕਿ ਇੱਕ ਗੱਡੀ ਦੇ ਵਿੱਚ ਫੌਜੀ ਜੋ ਫੌਜ ਚੋਂ ਛੁੱਟੀ ਆਇਆ ਵਾ, ਉਹਦੀ ਮ੍ਰਿਤਕ ਦੇਹ ਬਰਾਮਦ ਕਰਨ ਦੇ ਲਈ ਪੁਲਿਸ ਤੇ ਪਹੁੰਚੀ ਹੋਈ ਹੈ ਤੇ ਇਲਾਕੇ ਦੇ ਲੋਕ, ਪਿੰਡ ਨਿਵਾਸੀ ਤੇ ਪਰਿਵਾਰ ਮੈਂਬਰ ਵੀ ਪਹੁੰਚੇ ਹੋਏ ਨੇ। ਉਹਨਾਂ ਵੱਲੋਂ ਸ਼ੱਕ ਜ਼ਾਹਰ ਕੀਤਾ ਜਾ ਰਿਹਾ ਹੈ ਵੀ ਕਿਸੇ ਨੇ ਇਹਦਾ ਵੀ ਨਾਲ ਦੇ ਵਿਅਕਤੀਆਂ ਵੱਲੋਂ ਹੀ ਉਸ ਨਾਲ ਕੋਈ ਅਣਸੁਖਾਵੀਂ ਘਟਨਾ ਨੂੰ ਅੰਜਾਮ ਦਿੱਤਾ ਗਿਆ। ਫੋਰੈਂਸਿਕ ਟੀਮ ਪਹੁੰਚੀ ਹੋਈ ਹੈ। ਤਸਵੀਰਾਂ ਸ੍ਰੀ ਚਮਕੌਰ ਸਾਹਿਬ ਦੀਆਂ, ਸਟੇਡੀਅਮ ਦੀਆਂ, ਗਰਾਊਂਡ ਦੀਆਂ ਦੇਖ ਸਕਦੇ ਹੋ ਤੁਸੀਂ। ਐਸਐਚਓ ਚਮਕੌਰ ਸਾਹਿਬ ਗੁਰਪ੍ਰੀਤ ਸਿੰਘ ਤੇ ਪੁਲਿਸ ਪਾਰਟੀ ਦੇ ਨਾਲ ਰੂਪਨਗਰ ਤੋਂ ਫੋਰੈਂਸਿਕ ਟੀਮ ਵੀ ਪਹੁੰਚੀ ਹੋਈ ਹੈ। ਪਰਿਵਾਰ ਮੈਂਬਰ ਤੇ ਹੋਰ ਸਾਕ ਸੰਬੰਧੀ ਵੀ ਇਸ ਖੇਡ ਸਟੇਡੀਅਮ ਦੇ ਵਿੱਚ।
ਬਿੱਲੇ ਬਿਨਾਂ ਨਹੀਂ ਰਹਿੰਦੀ ਇਹ। ਕੰਮ ਬਿਨਾਂ ਬਿੱਲੇ ਬਿਨਾਂ ਨਹੀਂ ਰਹਿੰਦੀ। ਕਹਿੰਦਾ ਬਿੱਲਾ ਲਿਆਓ। ਆ ਕਿੱਥੇ ਦਾ ਲਿਆਵਾਂ? ਆ ਦੁਸ਼ਮਣੀ ਕਮਾ ਲਈ ਹੈ। ਆ ਮੇਰਾ ਪੁੱਤ ਕਿੱਥੇ ਚਲੇ ਗਿਆ? ਮੇਰਾ ਪੁੱਤ ਕਿੱਥੇ ਚਲੇ ਗਿਆ? ਭੈਣ, ਮੈਂ ਕਿੱਦਾਂ ਚੁੱਪ ਕਰ ਜਾਵਾਂ? ਬਾਂਹ ਟੁੱਟ ਗਈ ਅੱਜ ਮੇਰੇ ਪੁੱਤ ਦੀ, ਮੇਰੇ ਪੁੱਤ ਦੀ ਬਾਂਹ ਟੁੱਟ ਗਈ ਅੱਜ ਮੇਰੇ ਹੌਲਦਾਰ ਦੀ। ਓਏ, ਉਹ ਕਿੱਦਾਂ ਚੁੱਪ ਕਰ ਜਾਵਾਂ ਮੈਂ?
ਇਹ ਲਾਸ਼ ਗੱਡੀ ਦੇ ਵਿੱਚ ਪਈ ਹੈ। ਫੋਰੈਂਸਿਕ ਟੀਮ ਪਹੁੰਚੀ ਹੋਈ ਹੈ।
ਹੌਸਲੇ, ਚੁੱਪ ਕਰ ਜਾਵਾਂ। ਮੇਰਾ ਬੱਚਾ।
ਐਸਐਚਓ ਚਮਕੌਰ ਸਾਹਿਬ ਗੁਰਪ੍ਰੀਤ ਸਿੰਘ। ਨਾਂ ਕੀ ਸੀ? ਬਲਜੀਤ ਸਿੰਘ ਫੌਜੀ ਦਾ ਨਾਂ?
ਅੱਛਾ, ਓਏ ਹੈਲੋ, ਮਿਤੀ ਨਾਂ ਕਿਆ ਤਾ ਇਹਦਾ? ਹਾਂ, ਕੁਲਜੀਤ, ਕੁਲਜੀਤ।
ਕੁਲਜੀਤ ਸਿੰਘ ਛੁੱਟੀ ਆਇਆ ਵਾ ਤਾਂ ਜੀ, ਹੈ ਨਾ?
ਹਾਂਜੀ।
ਪਿੰਡ ਕਿਹੜਾ ਹੈ?
ਡੱਲਾ ਜੀ।
ਪਿੰਡ ਫਤਿਹਗੜ੍ਹ ਬਰਾਨ, ਜੋ ਕਿ ਡੱਲੇ ਚੌਂਕੀ ਦੇ ਵਿੱਚ ਪੈਂਦਾ ਹੈ। ਫੌਜੀ ਜੋ ਕੁਲਜੀਤ ਸਿੰਘ ਛੁੱਟੀ ਆਇਆ ਹੈ। ਉਮਰ ਕਿੰਨੀ ਕੁ ਹੈ?
ਛੱਬੀ ਸਤਾਈ ਸਾਲ ਹੋਣੀ।
ਨੌਜਵਾਨ ਹੈ ਤਾਂ, ਹਨਾ?
ਹੈਂ? ਬਸ ਇੰਨੀ ਕੁ ਉਮਰ।
ਸਤਾਈ ਅਠਾਈ ਸਾਲ ਮੁੰਡੇ ਦੀ ਉਮਰ ਹੈ। ਪਰਿਵਾਰਕ ਮੈਂਬਰ।
ਐਸਐਚਓ ਚਮਕੌਰ ਸਾਹਿਬ,
ਨਾ ਜੀ ਨਾ।
ਪਰਿਵਾਰ ਮੈਂਬਰ।
ਇੱਧਰ ਉਹਦੀ ਜ਼ਮਾਨਤ ਹੋਈ, ਉਹਨੇ ਆਪਣੇ ਘਰਾਂ ਬੰਬ ਚਲਾਇਆ। ਇਹ ਦੇਖ ਲਓ, ਪੰਜ ਆ ਮੌਜੂਦਾ
ਆਏ ਜਿਹਨੂੰ ਪੰਜ ਪਤਾ ਨਹੀਂ
ਵੀਡੀਓ ਮੇਰੇ ਕੋਲ ਆ, ਉਹਦੇ ਬੰਬ ਚਲਾਉਂਦੇ ਜੀ ਕੀ ਸਾਡੇ ਪ੍ਰਾਹੁਣੇ ਦੀ ਜ਼ਮਾਨਤ ਹੋ ਗਈ।
ਤੇਰਾ ਸਾਲਾ ਚੰਗਾ ਕੰਮ ਕਰਿਆ ਤੁਸੀਂ ਭੈਣ ਤੇ। ਗਲਤ ਕੰਮਾਂ ਬਈ ਲੋਕ ਨਹੀਂ ਹਟਦੇ ਹੈਗੇ ਸਾਲੇ, ਪਤਾ ਨਹੀਂ ਜੇਲ੍ਹ ਚ ਆ ਕੇ ਜ਼ਿਆਦਾ ਟ੍ਰੇਨਡ ਹੋ ਜਾਂਦੇ ਆ ਸਾਲੇ, ਫੇਰ ਨਹੀਂ ਹਟਦੇ ਵਿੱਚ।
ਤਸਵੀਰਾਂ। ਜਿੰਦੂ ਜੀ, ਕਿਆ ਹੋਇਆ ਉਰੇ? ਇਹ ਕੀ ਗੱਲ ਹੋਈ ਆ?
ਇਹ ਗੱਲ ਇਹ ਹੈ ਜੀ, ਅਸੀਂ ਤਾਂ ਸਵੇਰੇ ਇੱਕ ਮੈਂ ਚਮਕੌਰ ਸਾਹਿਬ ਚੱਲਿਆ, ਰਸਤੇ ਪਤਾ ਲੱਗਿਆ ਕੋਈ ਖੋਖਰਾਂ ਜਿਹੜੀ ਬੰਦਾ ਮਰਿਆ ਪਿਆ।
ਹੂੰ।
ਫਿਰ ਮੈਂ ਆ ਕੇ ਦੇਖਿਆ ਬੰਦਾ ਸਾਡਾ ਰਿਸ਼ਤੇਦਾਰ ਵੀ ਆ ਸਾਡੀ, ਮੈਂ ਇਹਨੂੰ ਕਈ ਵਾਰ ਛੱਡ ਕੇ ਵੀ ਆਇਆ ਜਲੰਧਰ ਵਿੱਚ।
ਹਾਂ।
ਵਧੀਆ ਐਥਲੀਟ ਹੈ, ਵਧੀਆ ਕੰਮ ਕਰਦਾ ਫੌਜ ਦੇ ਵਿੱਚ ਵੀ ਤੇ ਬਹੁਤ ਵਧੀਆ ਫੈਮਿਲੀ ਚੋਂ, ਕੋਈ ਇਦਾਂ ਦੀ ਗੱਲ ਨਹੀਂ ਹੈਗੀ, ਕੋਈ ਨਸ਼ਾ ਪੱਤਾ ਜੀ ਹੈ ਨਹੀਂ ਕੋਈ।
ਹਾਂ। ਹਾਂ। ਹਾਂਜੀ।
ਇਹ ਤਾਂ ਰਾਤ ਦਾ ਹੀ ਕਰੀਬਨ ਇੱਥੇ ਗਿਆਰਾਂ ਵਜੇ ਦਾ ਲੱਭਦੇ ਫਿਰਦੇ ਆ, ਤਾਂ ਲੋਕਾਂ ਨੇ ਸਵੇਰੇ ਆ ਕੇ ਦੇਖਿਆ ਨਰੇਗਾ ਵਾਲਿਆਂ ਨੇ ਕਿ ਇੱਥੇ ਕੋਈ ਡੈੱਡ ਬੋਡੀ ਪਈ ਆ ਗੱਡੀ ਦੇ ਵਿੱਚ।
ਹਾਂ।
ਫਿਰ ਪੁਲਿਸ ਨੂੰ ਫੋਨ ਲਾਇਆ, ਪੁਲਿਸ ਆ ਗਈ।
ਗੱਡੀ ਪਈ ਆ। ਹਾਂ।
ਜਾਂ ਪੁਲਿਸ ਆ ਗਈ ਤੇ ਮੁੰਡਿਆਂ ਨੂੰ ਵੀ ਪਤਾ ਲੱਗ ਗਿਆ ਵੀ ਸਾਡਾ ਮੁੰਡਾ ਉੱਥੇ ਪਿਆ।
ਹਾਂ।
ਤੇ ਹੁਣ ਦੇਖੋ ਵੀ ਤੇ ਲਾਸ਼ ਤਾਂ ਪਈ ਆ ਵਿੱਚ, ਏਸੀ ਦਾ ਹੁਣ ਲਾਇਆ ਗੱਡੀ ਨੂੰ, ਤੇ ਇਹ ਕਿਸੇ ਕਾਸਤਾਨੀ ਆ, ਕਿਆ ਹੋਇਆ ਇਹ ਹੁਣ ਰੱਬ ਜਾਣਦਾ।
ਹਾਂ। ਹਾਂ। ਵੀ ਕਤਲ ਵੀ ਕੀਤਾ ਜਾ ਸਕਦਾ, ਸ਼ੱਕ ਇਹੀ ਆ।
ਕਤਲ ਵੀ ਹੋ ਸਕਦਾ, ਸੌ ਪਰਸੈਂਟ ਕਤਲ ਦਾ ਹੀ ਹੈ, ਹੋ ਸਕਦਾ ਇਹ। ਮੈਂ ਪਹਿਲਾਂ ਜੋ ਕਹਿੰਦੇ ਉੱਥੇ ਡੈੱਡ ਬੋਡੀ ਮਿਲੀ ਆ, ਉਦੋਂ ਮੈਂ ਕਹਿੰਦਾ ਵੀ ਕਤਲ ਹੀ ਹੋਇਆ ਇਹ।
ਹਾਂਜੀ। ਜੀ। ਕਤਲ, ਹਾਂ, ਉਹ ਵੀ ਕਤਲ ਨਿਕਲਿਆ ਸੀ।
ਹਾਂ, ਉਹ ਵੀ ਕਤਲ ਨਿਕਲਿਆ, ਮੈਂ ਕਿਹਾ ਕਤਲ ਹੋਇਆ, ਉਹ ਬੰਦਾ ਜੇਲ੍ਹ 'ਚ ਬੈਠਾ ਅੱਜ।
ਹੂੰ। ਨਹੀਂ, ਤੁਸੀਂ ਫੌਜ ਦੀ ਨੌਕਰੀ ਕੀਤੀ ਹੈ, ਤੁਹਾਨੂੰ ਵੀ ਪਤਾ ਹੀ ਹੈ ਵੀ ਕਿਵੇਂ ਇਨਵੈਸਟੀਗੇਸ਼ਨ ਹੁੰਦੀ ਹੈ।
ਜੇ ਇਨਵੈਸਟੀਗੇਸ਼ਨ ਹੋਈ ਆ, ਇਹ ਫੌਜ ਨੂੰ ਹੁਣ ਦੱਸਣਗੇ, ਫੌਜ ਦੇ ਬੰਦੇ ਵੀ ਆਉਣਗੇ ਤੇ ਉਹ ਫੌਜ ਨੂੰ ਦੱਸਣਗੇ, ਫੌਜ ਵੀ ਆਊਗੀ ਉਹਨਾਂ ਨੂੰ, ਉਹ ਵੀ ਮੌਕੇ ਦੇਖਣਗੇ ਆ ਕੇ।
ਜੀ। ਤਾਂ ਜਦ ਤੱਕ ਇਹ ਲਾਸ਼ ਉਹ ਅਜੇ ਇਦਾਂ ਹੀ ਰਹੂਗੀ ਜਦ?
ਇਹ ਹਲੇ ਇਦਾਂ ਹੀ ਰਹੂਗੀ, ਅਸੀਂ ਆਰਡਰ ਮਿਲ ਜਾ, ਐਸਐਸਪੀ ਆਰਡਰ ਮਿਲੂਗਾ ਵੀ ਲਾਸ਼ ਚੁਕਾ ਦਿਓ, ਰੱਖ ਦਿਓ ਕਿਤੇ, ਉਹ ਕੰਮ ਹੋ ਸਕਦਾ।
ਹਾਂ।
ਜਾਣੀ ਇਹ ਇੱਕ ਸੌ ਦਸ ਮਿੰਟ ਗਲਤ ਕੰਮ ਹੋਇਆ ਇਹ। ਬਹੁਤ ਵਧੀਆ ਮੁੰਡਾ, ਮੈਂ ਇਹਨੂੰ ਤਿੰਨ ਵਾਰ ਚਾਰ ਵਾਰ ਛੱਡ ਕੇ ਆਇਆ, ਐਥਲੀਟ ਹੈ, ਬਹੁਤ ਤਕੜਾ ਐਥਲੀਟ ਹੈ।
ਇਹ ਕਿਸੇ ਦੋ ਕਿਸੇ ਦੋਸਤ ਮਿੱਤਰ ਨਾਲ ਆਇਆ ਵਾ ਤਾਂ ਇਹ
ਇਹ ਹੁਣ ਇਹ ਹੁਣ ਇਨਕੋ ਪਤਾ ਲੱਗੂਗਾ ਵੀ ਕੌਣ ਦੇ ਬੰਦੇ ਵਿੱਚ ਹੈ, ਕਿਹਨੇ ਮਾਰਿਆ, ਕਿਆ ਕੀਤਾ ਇਹਨੂੰ, ਉਹ ਬੰਦਿਆਂ ਨੂੰ ਪਤਾ।
ਜਾਂਚ ਦਾ ਵਿਸ਼ਾ ਹੈ। ਕਿਆ ਹੋਇਆ ਜੋ ਵੀ ਹੈ ਵੀ ਸਾਹਮਣੇ ਆਊਗਾ।
ਹਾਂ, ਹੁਣ ਅਸੀਂ ਸਿਰਫ ਨਾਂ ਨਹੀਂ ਲੈ ਸਕਦੇ ਕਿਸੇ ਦਾ, ਹੈਨਾ।
ਬਿਲਕੁਲ ਜੀ, ਬਿਲਕੁਲ
ਇਸ ਕਰਕੇ ਮੇਰੀ ਬੇਨਤੀ ਹੈ ਵੀ ਇਹ ਇਹ ਸਟੇਡੀਅਮ 'ਚ ਵੀ ਖੋਖਰਾ ਪਿੰਡ ਨੂੰ ਮੈਂ ਬੇਨਤੀ ਕਰਦਾ, ਮੈਂ ਵੀ ਪੰਚਾਇਤ ਮੈਂਬਰ ਹਾਂ, ਪਿੰਡ ਨੂੰ ਵੀ ਥੋੜ੍ਹਾ ਬੇਨਤੀ ਬਣਦੀ ਆ, ਸਰਪੰਚ ਨੂੰ ਵੀ ਥੋੜ੍ਹੀ ਬੇਨਤੀ ਕਰਦੇ ਆ ਵੀ ਇਸ ਪਿੰਡ ਵਿੱਚ ਪਾਬੰਦੀ ਕੀਤੀ ਜਾਵੇ ਲੋਕਾਂ ਦੀ, ਜਿਹੜੇ ਉਰੇ ਆ ਕੇ ਦਾਰੂ ਪੀਂਦੇ ਆ, ਬੀਅਰ ਪੀਂਦੇ ਆ ਕੇ, ਨਸ਼ੇ ਵੀ ਕਰਦੇ ਆ ਉਰੇ ਆ ਕੇ।
ਜੀ।
ਮੈਂ ਫੜਿਆ ਖੁਦ ਨਸ਼ੇ ਵਾਲਿਆ ਫੜਿਆ, ਮੈਂ ਮੈਂ ਖੁਦ ਫੜਿਆ, ਪਰ ਕਹਿੰਦੇ ਛੱਡ ਦੋ, ਕੋਈ ਗੱਲ ਨਹੀਂ।
ਓਕੇ। ਇਹ ਨਸ਼ੇ ਦਾ ਅੱਡਾ ਬਣਿਆ ਹੋਇਆ ਹੈ, ਨਸ਼ੇ ਦਾ ਅੱਡਾ ਬਣਿਆ।
ਇਹ ਅੱਡਾ ਬਣਿਆ ਪੱਕਾ। ਮੈਂ ਤਾਂ ਦੇਖੋ ਕਿੱਲੇ ਕਿੱਲੇ ਵੀਹ ਰੁਪਈਏ ਇੱਥੇ ਸਾਰੀ, ਜੇ ਕਿਸੇ ਨੂੰ ਫੜਦੇ ਆ ਉਹ ਵੀ ਰੋੜੇ ਇੱਟਾਂ ਸਾਡੇ ਮਾਰਦੇ ਆ।
ਬਿਲਕੁਲ ਬਿਲਕੁਲ।
ਉਹ ਅਮਲੀ ਦਾ ਕਿ ਅਮਲੀ ਦਾ ਅਮਲੀ ਆ, ਚੰਗੇ ਭਲੇ ਸਾਡੇ ਉਹ ਬੰਦਾ ਪਛਤਾਉਂਦਾ ਭਾਜੀ ਮੇਰੇ ਨਾਲ ਕਿਆ ਹੋ ਗਿਆ।
ਹਮ,
ਇਹ ਇਹ ਆ ਕਿ ਜਦੋਂ ਪੁਲਿਸ ਕਾਰਵਾਈ ਕਰਦੀ ਹੈ, ਪੁਲਿਸ ਖੜੀ ਆ ਸਾਰੀ, ਪੁਲਿਸ ਕਾਰਵਾਈ ਕਰਨ ਲੱਗੀ ਹੋਈ ਆ।
ਬਿਲਕੁਲ ਬਿਲਕੁਲ। ਠੀਕ ਹੈ ਜੀ।
ਅੱਗੇ ਦੇਖੋ ਕਿਆ ਪੁਲਿਸ ਕਾਰਵਾਈ ਕਿਆ ਸਿੱਟਾ ਕੱਢਦੀ, ਉਹ ਪੁਲਿਸ ਨੂੰ ਪਤਾ।
ਪੁਲਿਸ।
ਵਾਹਿਗੁਰੂ ਖਾਲਸਾ ਵਾਹਿਗੁਰੂ।
ਠੀਕ ਹੈ ਜੀ। ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਇਹ ਸਨ ਪਿੰਡ ਦੇ ਹੀ ਵਸਿੰਦੇ ਜੋ ਮੈਂਬਰ ਪੰਚਾਇਤ ਵੀ ਨੇ ਤੇ ਕਿਸਾਨ ਆਗੂ ਨੇ, ਤੇ ਇਹਨਾਂ ਨੇ ਦੱਸਿਆ ਸੀ ਇਸ ਬਾਰੇ ਜਾਣਕਾਰੀ ਦੀ ਇਲਾਕੇ ਦੇ ਵਿੱਚ। ਹਾਂ, ਬੀਰਾਂ ਪਈਆਂ, ਬਿਲਕੁਲ ਜੀ ਬਿਲਕੁਲ। ਤੇ ਪਰਿਵਾਰ ਮੈਂਬਰ ਸਾਕ ਸੰਬੰਧੇ ਤੇ ਵਿਆਹਿਆ ਹੋਇਆ ਸੀ ਤੇ ਬੱਚਾ ਛੋਟਾ ਜਿਹਾ ਇੱਕ ਸਾਲ ਦਾ ਗੋਦੀ 'ਚ ਬੱਚਾ ਹੈ ਇਸ ਫੌਜੀ ਦਾ।
ਇਹ ਕੌਣ ਸੀ?
ਅੱਛਾ ਫਾਦਰ ਸਾਹਿਬ, ਤੁਹਾਨੂੰ ਕਦੋਂ ਪਤਾ ਲੱਗਿਆ ਬਾਈ ਜੀ ਇਹ ਘਟਨਾ ਦਾ?
ਸਾਨੂੰ ਤਾਂ ਜੀ ਕੱਲ ਚਾਰ ਵਜੇ ਮੁੰਡਾ ਆਇਆ, ਇੱਕ ਮੁੰਡਾ ਦਾ।
ਜੀ
ਤੇ ਪ੍ਰੈਸ ਵਾਲਿਆਂ ਦੀ ਜੋ ਗੱਲ ਦੱਸੋ ਉਹਨੂੰ ਆਹ ਦੱਸੋ ਉਹਦੀ ਗੱਲ।
ਸਾਰੀ ਦੱਸੋ। ਹਾਂਜੀ ਹਾਂਜੀ, ਨਹੀਂ ਦੱਸਣ ਤੋਂ ਦੱਸਣ ਦੱਸੋ।
ਮੈਂ ਹੁਣ ਗੱਲ ਅਸਲੀ ਲਵਾਂ ਕਿ ਉੱਪਰ ਤੇ ਦੇ ਕੇ
ਹਾਂ ਨਹੀਂ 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 ਸਾਰਾ ਨਹੀਂ ਨਹੀਂ ਦੱਸੋ ਜੀ, ਕੋਈ ਨਹੀਂ। ਹਾਂਜੀ
ਇਹ ਮੁੰਡਾ ਆਇਆ ਕੱਲ ਚਾਰ ਵਜੇ ਘਰ ਤੇ, ਸਾਢੇ ਤਿੰਨ ਵਜੇ ਬਰਾਬਰ ਖੜਿਆ।
ਜੀ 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 ਜੀ।
ਇੱਕ ਮੁੰਡੇ ਨੂੰ ਫੋਨ ਕਰਿਆ, ਹੈਰੀ ਮੁੰਡਾ, ਉਹ ਚਿੱਟੇ ਦਾ ਕੰਮ ਕਰਦਾ।
ਅੱਛਾ
ਮੈਂ ਹੁਣ ਝਿਜਕਣਾ ਨਹੀਂ, ਸਾਡੀ ਤਾਂ ਰੱਖ ਉੜ ਗਈ, ਅਸੀਂ ਕੱਫਣ ਦੇ ਪੈਸੇ ਨਹੀਂ ਖਾਣੇ ਹੁਣ, ਠੀਕ ਨਹੀਂ?
ਜੀ, ਬਿਲਕੁਲ ਜੀ ਬਿਲਕੁਲ ਜੀ
ਕੱਫਣ ਦੇ ਪੈਸੇ ਮਿਲਦੇ ਬਾਰਡਰਾਂ ਤੇ ਸਾਨੂੰ ਫੌਜੀਆਂ ਨੂੰ। ਮੁੰਡਾ ਮੇਰਾ ਫੌਜੀ ਆ, ਮੈਂ ਦਿਹਾੜੀਦਾਰ ਕਰਕੇ ਬੁਲਾਇਆ।
ਜੀ ਜੀ।
ਨੰਬਰ ਇੱਕ, ਇਹ ਆਇਆ, ਅਸੀਂ ਸੱਤ ਵੱਜ ਕੇ ਛੇ ਮਿੰਟ ਪਰ ਇਹਦਾ ਫੋਨ ਡੈੱਡ ਹੋ ਗਿਆ।
ਓਕੇ
ਇਹਦਾ ਫੁੱਲ ਚਾਰਜ ਦਾ ਫੋਨ, ਕੋਈ ਐਸੀ ਗੱਲ ਨਹੀਂ ਸੀ।
ਜੀ। ਹਾਂ, ਜਦੋਂ ਚਾਰ ਵਜੇ ਘਰੋਂ ਆਇਆ ਫਿਰ ਤਾਂ ਚਾਰਜ ਹੀ ਹੋਊਗਾ ਜੀ।
ਹਾਂ, ਸਾਢੇ ਤਿੰਨ ਵਜੇ ਆਇਆ।
ਬਿਲਕੁਲ ਜੀ, ਠੀਕ ਹੈ ਜੀ।
ਉਹਦੇ ਬਾਅਦ ਅਸੀਂ ਦੀ ਦੇਖੀ ਭਾਲੀ ਕਰੀ ਆ ਸੱਤ ਅੱਠ ਵਜੇ ਦੇਖਭਾਲ ਕਰੀਏ ਵੀ ਕਿੱਥੇ ਮੇਰਾ ਮੁੰਡਾ ਗਿਆ, ਕਿੱਥੇ ਕਿਆ ਕਰਿਆ।
ਜੀ ਜੀ
ਚੱਲ ਬੰਦਾ ਕਰਦਾ। ਰਾਤ ਮੈਂ ਗਿਆਰਾਂ ਸਾਢੇ ਗਿਆਰਾਂ ਵਜੇ ਮੁੰਡਾ ਲੱਭਿਆ ਸਾਰੇ ਪਾਸੇ।
ਜੀ
ਜਿਹੜਾ ਇਹਦੇ ਨਾਲ ਮੁੰਡਾ ਤਾ ਹੈਰੀ, ਉਹਦੇ ਮੈਂ ਘਰਾਂ ਗਿਆ ਸਵੇਰੇ ਅੱਠ ਵੱਜ ਕੇ ਪੰਦਰਾਂ ਮਿੰਟ ਪਰ।
ਜੀ ਜੀ ਜੀ। ਠੀਕ ਹੈ ਜੀ।
ਉਹਦੇ ਘਰ ਗਿਆ, ਉਹਨੂੰ ਪੁੱਛਿਆ, ਮੈਂ ਕਿਹਾ ਭਾਈ ਮੁੰਡਾ, ਅਸੀਂ ਕਹਿੰਦਾ ਆਪਣਾ ਮੁੰਡਾ ਲੈਂਦਾ, ਸਾਨੂੰ ਠੇਕਾ ਲਿਆ ਹੋਇਆ,
ਅੱਛਾ,
ਅਸੀਂ ਕਿਹਾ ਠੇਕਾ ਲਿਆ ਤੇਰੇ ਮੁੰਡੇ ਦਾ।
ਠੀਕ ਹੈ ਜੀ।
ਜਦ ਕਿ ਉਹ ਮੁੰਡਾ ਹਰੇਕ ਇਹਨੂੰ ਛੁੱਟੀ ਬੁਲਾਉਂਦਾ ਤਾ,
ਓਕੇ, ਜਦੋਂ ਵੀ ਆਉਂਦਾ ਸੀ ਉਹਦੇ ਕੋਲ ਆਉਂਦਾ ਸੀ।
ਇਹਨੂੰ ਬੁਲਾਉਂਦਾ ਤਾ ਉਹ।
ਠੀਕ ਹੈ ਜੀ।
ਇਹ ਟੱਪਰੀ ਦਾ ਮੁੰਡਾ ਹੈਰੀ।
ਜੀ
ਹੁਣ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਨਿਆਣੇ ਗਲਤੀਆਂ ਕਰਦੇ ਆ, ਸਮਝਾ।
ਜੀ ਜੀ ਜੀ
ਉਹਦੇ ਬਾਅਦ ਮੈਂ ਚੱਕਿਆ ਮੋਟਰਸਾਈਕਲ ਉੱਥੋਂ, ਇਹ ਮੈਨੂੰ ਵੱਧ ਘੱਟ ਬੋਲਿਆ।
ਜੀ
ਇਹਦੇ ਭਾਈ ਨੂੰ ਫੋਨ ਕਰਿਆ, ਨੰਬਰ ਲਿਆ।
ਜੀ।
ਉਹ ਕਹਿੰਦਾ ਭਾਈ ਅਸੀਂ ਆਪਣਾ ਚੱਕ ਲੈਂਦਾ, ਤੁਸੀਂ ਆਪਣਾ ਚੱਕ ਲਿਆਓ,
ਅੱਛਾ ਜੀ,
ਸਾਡਾ ਤਾਂ ਕਹਿੰਦਾ ਕੰਮ ਇਹੀ ਆ, ਸਾਡਾ ਧੰਦਾ ਇਹੀ ਆ ਕੰਮ ਦਾ। ਹੁਣ ਸਾਨੂੰ ਕਿਆ ਪਤਾ ਕੰਮ ਕਿਹੜਾ ਹੁੰਦਾ ਹੈ।
ਬਿਲਕੁਲ ਜੀ ਬਿਲਕੁਲ। ਫਿਰ ਤੁਹਾਨੂੰ ਇੱਥੇ ਕਿਸੇ ਨੇ ਪਿੰਡ ਵਾਲਿਆਂ ਨੇ ਦੱਸਿਆ ਕਿ ਨਰੇਗਾ ਵਾਲਿਆਂ ਨੇ ਦੱਸਿਆ?
ਇੱਥੇ ਬਾਰਿਸ਼ ਲੱਗੀ ਪੈਣ, ਬਰਾਬਰ ਤੇ ਆਇਆ, ਉਹ ਉੱਥੇ ਖੜੇ। ਉਹ ਮੈਂ ਇੱਥੇ ਮੁਲਾਜ਼ਮਾਂ ਦੀ ਗੱਡੀ ਜਾਂਦੀ ਸੀ, ਉਹ ਟੋਬੇ ਕੋਲ ਤੇ ਇੱਧਰ ਨੂੰ ਮੁੜੀ ਆ।
ਜੀ
ਉਹਦੇ ਬਾਅਦ ਮੈਂ ਇੱਥੇ ਆਇਆ, ਇੱਥੇ ਗੱਡੀ ਦੇਖੀ ਆ ਬਰਾਬਰ ਗਰਾਊਂਡ 'ਚ, ਇੱਥੇ ਮੁੰਡਾ ਦਾ।
ਜੀ
ਮੈਂ ਮੁੰਡੇ ਦੀ ਗੱਡੀ ਕਰੀ ਬੰਦ, ਮੇਰੇ ਨਾਲ ਭਤੀਜਾ ਦਾ, ਤਾਏ ਦਾ ਪੋਤਾ।
ਜੀ ਜੀ ਜੀ
ਮੈਂ ਕਿਹਾ ਗੱਡੀ ਨੂੰ ਹੱਥ ਨਹੀਂ ਲਾਉਣਾ ਹੈਗਾ। ਜਾਂ ਮੁੰਡੇ ਦੇ ਮੈਂ ਝੱਗ ਦੇਖੇ ਮੂੰਹ 'ਚ, ਫਿਰ ਮੈਂ ਵਾਪਸ ਕਾਲ ਕਰੀ।
ਜੀ।
ਉਹ ਮੁੰਡੇ ਨੇ ਮੈਨੂੰ ਗਲਤ ਜਵਾਬ ਦਿੱਤਾ, ਕਹਿੰਦਾ ਅਸੀਂ ਇਹਦਾ ਠੇਕਾ ਨਹੀਂ ਲਿਆ ਹੋਇਆ।
ਠੀਕ ਹੈ ਜੀ, ਠੀਕ ਹੈ ਜੀ। ਤੇ ਹੁਣ ਪੁਲਿਸ ਆਈ ਵੀ ਆ, ਫੋਰੈਂਸਿਕ ਟੀਮ ਵੀ ਆਈ ਵੀ ਆ, ਹੁਣ ਤੁਸੀਂ ਕੀ ਕਾਰਵਾਈ ਦੀ ਮੰਗ ਕਰਦੇ ਹੋ ਜੀ?
ਮੈਂ ਮੰਗ ਤੈਨੂੰ ਇੱਕ ਗੱਲ ਦੱਸਾਂ, ਲੋਕ ਤਾਂ ਮੈਨੂੰ ਪਬਲਿਕ ਬਹੁਤ ਆਈ ਵੀ, ਫੌਜੀ ਵੀ, ਆਰਮੀ ਵੀ, ਪੁਲਿਸ ਵੀ ਆ, ਹਰ ਇੱਕ ਬੰਦਾ ਆ, ਠੀਕ ਹੈ ਨਾ?
ਜੀ ਸਰ। ਜੀ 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 ਜੀ, ਬਿਲਕੁਲ ਜੀ ਬਿਲਕੁਲ। ਸਹਿਯੋਗ ਲਈ ਆਇਆ ਜੀ। ਹਾਂ ਤੁਹਾਡਾ।
ਸਹਿਜ ਲੋਕ ਆਏ ਆ, ਵਿੱਚ ਗਲਤ ਵੀ ਆਏ ਹੋਏ ਆ, ਮੈਂ ਨਹੀਂ ਕਹਿੰਦਾ।
ਹਾਂਜੀ, ਬਿਲਕੁਲ ਜੀ ਬਿਲਕੁਲ ਜੀ
ਬਾਰਡਰ ਤੇ ਮੇਰਾ ਮੁੰਡਾ ਹਰੀ ਖਾਕੀ ਵਰਦੀ ਕੇ ਗਿਆ ਦਾ, ਇਹ ਖਾਕੀ ਵਰਦੀ ਨਾਲ ਮਰਵਾਇਆ ਮੇਰਾ ਮੁੰਡਾ।
ਜੀ।
ਬਸ ਚਿੱਟਾ ਇੱਥੇ ਵਿਕਦਾ ਸ਼ਰੇਆਮ।
ਠੀਕ ਹੈ, ਠੀਕ ਹੈ ਜੀ।
ਮੈਨੂੰ ਮਿਲੇ ਕੱਖ ਨਾ ਮਿਲੇ, ਪੰਜੀ ਨਾ ਮਿਲੇ, ਮੈਂ ਉਹਦੇ ਕੱਫਣ ਦੇ ਪੈਸੇ ਨਹੀਂ ਖਾਣੇ। ਮੈਨੂੰ ਰੁਪਈਆ ਨਾ ਮਿਲੇ, ਮੈਂ ਝੋਲੀ ਮੰਗ ਕੇ ਖਾ ਲੂੰਗਾ, ਪਰ ਮੈਂ ਇੱਕ ਡੱਲਾ ਚੌਂਕੀ ਬੰਦ ਹੋ ਜੀ। ਇੱਕ ਗੱਲ ਹੋਰ ਸੁਣੋ, ਮੈਂ ਮੇਰੀ ਵ- ਗੱਲ ਪੂਰੀ ਮਨੋਟ ਹੋਣੀ ਚਾਹੀਦੀ।
ਜੀ। ਹਾਂ, ਚੱਲ ਰਹੀ ਹੈ, ਲਾਈਵ ਚੱਲਦਾ ਜੀ, ਲਾਈਵ ਚੱਲਦਾ ਜੀ।
ਹਾਂ, ਇੱਥੋਂ ਅਸੀਂ ਮੋਟਰਸਾਈਕਲ ਤੇ ਚੱਕਦੇ ਆ, ਅਸੀਂ ਟਿਫਨ ਚੱਕਦੇ ਆ, ਡੱਬਾ ਖੇਤਾਂ ਜਾਂਦੇ ਆ, ਸਾਡਾ ਲਾਇਸੈਂਸ ਚੈੱਕ ਹੁੰਦਾ।
ਜੀ ਜੀ ਜੀ
ਮੀਂਹ ਜਦ ਕੌਣ ਲਾਇਸੈਂਸ ਚੱਕਦਾ? ਚਿੱਟੇ ਦੀ ਗੱਡੀਆਂ ਕਿਉਂ ਨਹੀਂ ਘੇਰਦੇ ਇਹ?
ਜੀ, ਬਿਲਕੁਲ ਜੀ, ਬਿਲਕੁਲ।
ਸ਼ਰਾਬ ਦੀ ਗੱਡੀਆਂ ਕਿਉਂ ਨਹੀਂ ਫੜਦੇ? ਸ਼ਰਾਬ ਦੀ ਗੱਡੀ ਫੜ ਲਈ, ਮੈਂ ਮੰਨਦਾ ਨਸ਼ਾ ਨਹੀਂ, ਸ਼ਰਾਬ ਗਿਰ ਜੂੰਗਾ।
ਜੀ ਜੀ
ਸ਼ਰੇਆਮ ਡੱਲੇ ਚੌਂਕੀ ਦੇ ਕੋਲ ਗੱਡੀਆਂ ਨਿਕਲਦੀਆਂ, ਫਤਿਹਪੁਰ ਮਤੋਤਾਂ, ਪਿੰਡ ਫਤਿਹਪੁਰ ਮਤੋਤਾਂ। ਹੁਣ ਇੱਕ ਤੀਵੀਂ ਛੁੱਟ ਗਈ ਸੀ ਛੇ ਦਿਨ ਪਹਿਲਾਂ।
ਜੀ
ਰਾਤ ਵੀ ਮੈਂ ਗਿਆਰਾਂ ਵਜੇ ਉਹਨਾਂ ਦੇ ਪਿੰਡ ਜਾ ਕੇ ਆਇਆ। ਹਕੀਕਤ ਆਏ, ਉਹ ਮੁੰਡੇ ਦਾ ਮੇਰੇ ਕੋਲ ਫੋਨ ਆ, ਮੈਂ ਗੱਲ ਕਰਕੇ ਦੱਸਦਾ।
ਜੀ ਜੀ।
ਉਹ ਕਹਿੰਦਾ ਬਾਈ ਫੇਰ ਵੇਚਣ ਲੱਗ ਗਏ। ਕਹਿੰਦਾ ਇਹ ਚੌਂਕੀ ਵਾਲੇ ਪੂਰੇ ਬਗਾਨੇ ਬੇਲਿਆ ਚੌਂਕੀ ਨੂੰ ਡੱਲਾ ਚੌਂਕੀ ਕੱਖ ਨਹੀਂ ਕਹਿੰਦੇ। ਇਹਨਾਂ ਨੂੰ ਮਹੀਨਾ ਜਾਂਦਾ ਆ, ਇਹਨਾਂ ਨੇ ਤੰਗ ਕਿਉਂ ਕਰਨਾ? ਟਰੱਕ ਡਰਾਈਵਰ, ਜ਼ਿਮੀਂਦਾਰ ਜਾਂ ਕੋਈ ਲੜ ਪਈ ਬੁੜੀ, ਉਹ ਤੰਗ ਕਰ ਰਿਹਾ। ਜਿੱਥੇ ਗੱਡੀ ਮੂਹਰੇ ਆਰਮੀ ਲਿਖਿਆ ਲਿਖਿਆ ਹੈ ਜਾਂ ਮੁਲਾਜ਼ਮ, ਉਹਨੂੰ ਛੱਡ ਦਿੰਦੇ ਆ। ਹੁਣ ਦੱਸੋ ਆਰਮੀ ਗੱਡੀ 'ਚ ਕਿਹੜਾ ਬੰਦਾ ਸੱਚਾ ਆ? ਤੁਸੀਂ ਚੈੱਕ ਕਰੋ, ਚੈੱਕ ਕਰੋ, ਆਰਮੀ ਦੀ ਗੱਡੀ ਆ, ਉਹਦੇ ਅਫਸਰ ਆਸੀਓ ਆ, ਆਪਣੀ ਆ।
ਇਹ ਗੱਡੀ ਆਪਣੀ ਨਹੀਂ ਹੈਗੀ ਜੀ? ਆਪਣੀ ਹੈ, ਆਰਮੀ ਲਿਖਿਆ ਹੋਇਆ ਵਿੱਚ ਬੇਟਾ।
ਨਹੀਂ ਹਾਂ
ਇਹ ਗੱਡੀ ਘਰ ਤੇ ਇਸੇ ਗੱਡੀ ਚ ਆਇਆ ਜੀ।
ਹਾਂ,
ਠੀਕ ਹੈ ਜੀ। ਹਾਂ, ਚੈੱਕ ਤਾਂ ਪੁਲਿਸ ਨੂੰ ਹਰੇਕ ਨੂੰ ਕਰਨਾ ਚਾਹੀਦਾ ਜਦੋਂ ਸਾਰਾ ਨਾਕੇ ਬੰਦ।
ਚੈੱਕ ਕਰਨਾ ਚਾਹੀਦਾ। ਇਹ ਚੈੱਕ ਕਿਉਂ ਨਹੀਂ ਹੋ ਰਹੀ ਡੱਲੇ ਚੌਂਕੀ ਦੀ? ਮੈਂ ਇਹ ਲਫ਼ਜ਼ ਕਹਿ ਰਿਹਾ ਬਾਰ-ਬਾਰ।
ਬਿਲਕੁਲ
ਰੋੜਾ ਮਾਰਤਾ ਜਾਂਦੇ ਨੇ, ਉਹਨੂੰ ਭੱਜ ਕੇ ਜਾਂਦੇ ਆ, ਰੁਪਈਏ ਪੰਜ ਸੱਤ ਸੌ ਲੈਂਦੇ ਆ। ਕਿਆ ਗੱਲ ਵੀ ਇੱਥੇ ਗੱਡੀਆਂ ਨਾਕਾ ਲਾ ਕੇ ਚੈੱਕ ਕਰੋ।
ਬਿਲਕੁਲ ਜੀ, ਬਿਲਕੁਲ। ਹੁਣ ਤੁਹਾਡੀ ਪੁਲਿਸ ਨਾਲ ਗੱਲ ਹੋਈ ਹੈ, ਕੀ ਕਹਿੰਦੇ ਨੇ ਤੁਹਾਨੂੰ, ਕੀ ਕਹਿ?
ਕਿਆ ਕਹਿਣਾ ਉਹਨਾਂ ਨੇ? ਹੁਣ ਤੱਕ ਨਹੀਂ ਮੁੰਡਾ ਇੱਕ ਵੀ ਮੈਨੂੰ, ਮੈਂ ਤਾਂ ਕਿਹਾ ਵੀ ਇੱਕ ਵੀ ਕੋਈ ਘਰ ਦਾ ਬੁੜੀ, ਨਾਨੀ, ਚਾਚੀ ਚੈੱਕ ਕਰਾ ਦੋ, ਚੱਕ ਕੇ ਮੁੰਡੇ ਦਾਗ ਦੇਣੇ। ਮੈਂ ਕਹਿਣਾ ਮੇਰੇ ਮੁੰਡਾ ਮੈਂ ਜੰਮਿਆ ਨਹੀਂ ਹੈਗਾ।
ਠੀਕ ਹੈ,
ਇੱਕ ਵੀ ਘਰ ਤੇ ਮੈਨੂੰ ਅਰੈਸਟ ਕਰਕੇ ਮੇਰੇ ਮੂੰਹ ਤੇ ਲਾ ਦੋ। ਠਹਿਰ ਮੈਨੂੰ
ਬਿਲਕੁਲ ਠੀਕ ਹੈ। ਪਾਣੀ ਕੋਈ ਨਹੀਂ ਜੀ, ਕੋਈ ਨਹੀਂ, ਬਿਲਕੁਲ।
ਨਹੀਂ ਨਹੀਂ ਨਹੀਂ,
ਚਲੋ ਕੋਈ ਨਹੀਂ, ਕੋਈ ਨਹੀਂ, ਸਫਾਈ। ਪਾਣੀ ਪਿਲਾ ਦਿਓ, ਪਾਣੀ ਪਿਲਾ ਦਿਓ, ਪਾਣੀ ਪਿਲਾ ਦਿਓ।
ਉਹਨਾਂ ਨੂੰ ਅਰੈਸਟ ਕਰ ਦੋ, ਚਾਹੇ ਘਰ ਦੀ ਬੁੜੀ ਆ, ਚਾਹੇ ਰਿਸ਼ਤਾ ਕੋਈ ਵੀ ਆ, ਇੱਕ ਵੀ ਅਰੈਸਟ ਕਰ ਲਓ, ਆਪਾਂ ਉਰੇ ਖਾਲੀ ਮੈਦਾਨ ਖਾਲੀ ਕਰ ਦੇਣਾ।
ਠੀਕ ਹੈ, ਠੀਕ, ਬਿਲਕੁਲ ਠੀਕ ਹੈ, ਠੀਕ ਹੈ। ਇਹ ਤੁਸੀਂ ਦੇਖ ਸਕਦੇ ਹੋ ਭਾਵੁਕ ਬੋਲ ਪਿਤਾ ਜੋ ਮ੍ਰਿਤਕ ਜਿਸ ਫੌਜੀ ਦੇ ਫਾਦਰ ਸਾਹਿਬ ਨਾਲ ਗੱਲ ਕੀਤੀ ਹੈ, ਜਿਨ੍ਹਾਂ ਵੱਲੋਂ ਆਪਣੇ ਨਾਲ ਜਿਹਦੇ ਦੋਸਤ ਵੱਲੋਂ ਉਹਨਾਂ ਨੂੰ ਲੈ ਕੇ ਆਂਦਾ ਗਿਆ, ਉਸ ਦੇ ਬਾਰੇ ਦੱਸਿਆ ਗਿਆ। ਦੇਖ ਸਕਦੇ ਹੋ ਤਸਵੀਰਾਂ, ਇਕੱਠ ਲੋਕਾਂ 'ਚ, ਲੋਕ ਸਪੋਰਟ ਦੇ ਲਈ ਇੱਥੇ ਪਹੁੰਚੇ ਨੇ, ਪਰਿਵਾਰਕ ਮੈਂਬਰ, ਆਸ-ਪਾਸ ਦੇ ਪਿੰਡਾਂ ਦੇ ਲੋਕ। ਦਹਿਸ਼ਤ ਦਾ ਮਾਹੌਲ ਬਣਿਆ ਹੋਇਆ, ਕਿਉਂਕਿ ਅਜਿਹੀ ਘਟਨਾ, ਨੌਜਵਾਨ ਫੌਜੀ ਜੋ ਬਾਰਡਰ ਤੇ ਦੇਸ਼ ਦੀ ਰੱਖਿਆ ਕਰਦਾ ਹੈ, ਉਸ ਬੰਦੇ ਨਾਲ ਕੀ ਹੋਇਆ, ਇਹ ਤਾਂ ਹੁਣ ਜਾਂਚ ਦਾ ਵਿਸ਼ਾ ਆ, ਉਹ ਜਾਣਦੇ ਆ ਜਿਹੜੇ ਉਹਨਾਂ ਦੇ ਨਾਲ ਹੋਣਗੇ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਫਾਦਰ ਬਹੁਤ ਹੀ ਭਾਵੁਕ ਢੰਗ ਨਾਲ, ਦੇਖੋ ਜਿਸ ਦਾ ਨੌਜਵਾਨ ਪੁੱਤ ਇਸ ਦੁਨੀਆ ਵਿੱਚ ਨਾ ਰਹੇ। ਦੇਖੋ ਦੇਸ਼ ਫੌਜ ਦੀ ਨੌਕਰੀ ਕਰਦਾ ਸੀ, ਕਿੱਥੇ ਜੇ ਫੌਜ ਦੇ ਵਿੱਚ ਸ਼ਹੀਦ ਹੁੰਦਾ ਦੇਸ਼ ਦੇ ਖਾਤਰ ਤਾਂ ਮਾਣ ਪ੍ਰਾਪਤ ਹੁੰਦਾ, ਤੇ ਅਜਿਹੀ ਅਜਾਈ ਮੌਤ ਹੋਣ ਦੇ ਨਾਲ ਪਰਿਵਾਰ ਗਹਿਰੇ ਸਦਮੇ 'ਚ ਹੈ। ਤੇ ਛੋਟਾ ਜਿਹਾ ਬੱਚਾ ਇੱਕ ਸਾਲ ਦੇ ਕਰੀਬ, ਤੇ ਥੋੜੀ ਉਮਰ ਹੈ। ਲਾਈਵ ਤਸਵੀਰਾਂ, ਇਕੱਠ ਤੁਸੀਂ ਦੇਖ ਹੀ ਸਕਦੇ ਹੋ, ਵੱਡੇ ਗਿਣਤੀ ਦੇ ਵਿੱਚ ਪੁਲਿਸ ਪਹੁੰਚੀ ਹੋਈ ਹੈ ਤੇ ਇਸ ਦੇ ਵਿੱਚ ਜਦੋਂ ਫੌਜ ਦਾ ਮੁਲਾਜ਼ਮ ਹੈ ਤਾਂ ਉੱਚ ਅਧਿਕਾਰੀਆਂ ਦਾ ਵਿੱਚ ਸ਼ਾਮਲ ਹੋਣਾ ਵੀ ਲਾਜ਼ਮੀ ਹੈ। ਜਦੋਂ ਤੱਕ ਐਸਐਸਪੀ ਰੂਪਨਗਰ ਗੁਰਨੀਤ ਸਿੰਘ ਖੁਰਾਣਾ ਕੋਈ ਆਦੇਸ਼ ਜਾਂ ਕੋਈ ਆਰਡਰ ਨਹੀਂ ਦਿੰਦੇ, ਉਦੋਂ ਤੱਕ ਪੁਲਿਸ ਵੀ ਇਹ ਕੁਝ ਨਹੀਂ ਕਰ ਸਕਦੀ। ਪੁਲਿਸ ਵੱਲੋਂ ਫੋਰੈਂਸਿਕ ਟੀਮ ਵੀ ਪਹੁੰਚੀ ਹੋਈ ਹੈ, ਗੱਡੀ ਦੀ ਵੀ ਜਾਂਚ ਕਰਨਗੇ, ਪਰੰਤੂ ਪਰਿਵਾਰ ਉਸ ਜਿਨ੍ਹਾਂ ਦੇ ਨਾਲ ਇਹ ਦੋਸਤ ਦੇ ਨਾਲ ਆਇਆ ਹੈ, ਉਸਦੇ ਪਰਿਵਾਰ ਚੋਂ ਕਿਸੇ ਨੂੰ ਗ੍ਰਿਫਤਾਰੀ ਦੀ ਮੰਗ ਕਰ ਰਹੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਸਟੇਡੀਅਮ ਹੈ ਇਹ, ਸਟੇਡੀਅਮ ਸੜਕ ਤੋਂ ਹਟ ਕੇ ਹੈ ਇੱਥੇ, ਤੇ ਇੱਥੇ ਆਏ ਇੱਥੇ ਪਿੰਡ ਨਸ਼ੇ ਦਾ ਸੇਵਨ ਵੀ ਕਰਦੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਕੋਈ ਤਾਂ ਮਰ ਜਾਂਦਾ ਪਤਾ ਤਾਂ
ਸਾਡਾ ਤਾਂ ਬਾਈ ਏਰੀਆ ਤਾਂ ਵਾ
ਪਹਿਲਾ ਜਾਮ ਹੋਇਆ ਸਾਡੇ ਏਰੀਏ ਜੀ,
ਤੁਹਾਡੇ ਪਹਿਲਾਂ ਚਾਣ
ਪਹਿਲਾਂ।
ਪਹਿਲਾ ਜਾਮ ਹੋਇਆ।
ਨਹੀਂ ਮੂੰਹ ਚੋਂ ਵੀ ਇਹ ਲੱਗਦਾ ਵੀ ਉਹਨਾਂ ਨੇ ਇਹਨੂੰ ਨਸ਼ਾ ਕਰਾਤਾ ਜਾਂ ਨਸ਼ਾ ਕਰਿਆ ਵਾ ਹੈ ਜਾਂ ਉਹ ਖਿਲਾਤਾ ਓਵਰਡੋਜ਼, ਜਿਹੜਾ ਨਹੀਂ ਕਦੇ ਕਰਦਾ ਉਹਨੂੰ ਛੇਤੀ ਵੀ ਅਸਰ ਕਰਦਾ ਹੈ।
ਬਸ ਦੋ ਕੰਮ
ਹਾਂਜੀ।
ਇਹ ਤਾਂ ਹੁੰਦਾ ਡਾਕਟਰ ਗਲਤ ਟੀਕਾ ਲਾ ਦੇਵੇ ਨਹਿਰ ਤੋਂ ਬਗੈਰ, ਤਾਂ ਸਾਲਾ ਚੱਕਰ ਪੈ ਜਾਂਦਾ। ਇਹ ਤਾਂ ਦਵਾਈ ਦੂਜੀ ਆ ਡੋਜ਼ ਵਾਲੀ, ਸਾਲੀ ਗਲਤ ਚੱਲ ਗਈ ਤੇ ਇਹਨੇ ਜਦੇ ਕੰਮ ਕਰ ਜਾਣੇ ਨੇ।
ਡੋਜ਼ ਵਾਲੀ ਬਿਲਕੁਲ।
ਨਵੀਂ ਨਵੀਂ ਨਾੜ
ਪਰ ਬਾਈ ਜੀ ਦੇਖੋ,
ਕੋਈ ਕਿਸੇ ਨੂੰ ਬੁਲਾਉਂਦਾ ਨਹੀਂ।
ਪਹਿਲਾ ਬੰਦਾ ਆਉਣਾ ਹੁੰਦਾ ਉਹਨੇ ਕਰ।
ਮੌਤ ਹੋ ਗਈ, ਜੇ ਫੌਜ ਚ ਸ਼ਹੀਦ ਹੁੰਦਾ ਅੱਜ ਇਲਾਕੇ ਨੂੰ ਮਾਣ ਹੋਣਾ ਤਾਂ ਦੇਖੋ ਗੱਲ ਏਦਾਂ ਨਾ, ਹੁਣ ਅਜਾਈ ਮੌਤ ਨਾਲ ਦੇਖੋ ਸ਼ਰਮਨਾਕ, ਹੁਣ ਸ਼ਰਮਨਾਕ ਕੰਮ।
ਹਾਂਜੀ, ਆਹ ਤਾਂ ਕੰਮ ਸ਼ਰਮਨਾਕ ਕੰਮ ਹੈ।